ਬੜੀ ਮੰਦਭਾਗੀ ਘਟਨਾ ਹੋਈ ਹੈ ਰਾਜਸਥਾਨ ਦੇ ਵਿੱਚ, ਜਿੱਥੇ ਤਰਨਤਾਰਨ ਦੀ ਇੱਕ ਬੱਚੀ ਜੋ ਕਿ ਜੁਡੀਸ਼ੀਅਲ ਐਗਜ਼ਾਮ ਦੇਣ ਗਈ ਸੀਗੀ, ਉਹਨੂੰ ਆਪਣੇ ਕਕਾਰਾਂ ਕਰਕੇ ਐਗਜ਼ਾਮ ਨਹੀਂ ਦੇਣ ਦਿੱਤਾ ਗਿਆ। ਮੈਂ ਬੱਚੀ ਦੀ Video ਦੇਖੀ ਹੈ, ਉਹ ਕਿੰਨੀ ਤਿਆਰੀ ਕਰਕੇ ਗਈ ਹੋਏਗੀ ਉੱਥੇ, ਔਰ ਜਦੋਂ ਉਸਨੇ ਹਾਦਸਾ ਵਰਤਿਆ ਤਾਂ ਉਹਦੇ ਆਵਾਜ਼ 'ਚ ਇੰਨਾ ਦਰਦ ਸੀਗਾ। ਉਹ ਕਹਿ ਰਹੀ ਸੀ ਕਿ ਮੇਰੇ ਕੜਾ ਵੀ ਮੈਂ ਛੋਟਾ ਪਾ ਕੇ ਆਈ ਹਾਂ ਔਰ ਜਿਹੜੀ ਕਿਰਪਾਨ ਹੈ, ਮੈਂ ਪੁੱਛ ਰਹੀ ਹਾਂ ਤੁਹਾਨੂੰ ਕਿਸ ਸਾਈਜ਼ ਦੀ ਕਿਰਪਾਨ ਤੁਸੀਂ ਅਲਾਉ ਕਰਦੇ ਹੋ, ਤੇ ਉਹ ਮੈਨੂੰ ਦੱਸ ਨਹੀਂ ਰਹੇ ਕੋਈ। ਸੋ ਇਹ ਦੇਖੋ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਕਿ ਇੱਕ ਸਿੱਖ ਬੱਚਾ ਆਪਣੇ ਕਕਾਰ ਪਾ ਕੇ ਕਿਤੇ ਵੀ ਹਿੰਦੁਸਤਾਨ ਜਾ ਸਕਦਾ ਹੈ। ਸੋ ਇਹ ਜਿਹੜੀ ਘਟਨਾ ਹੈ, ਬਹੁਤ ਦੁਖਦਾਈ ਹੈ। ਅਸੀਂ ਇੱਕ ਆਜ਼ਾਦ ਮੁਲਕ ਦੇ ਆਜ਼ਾਦ ਬਾਸ਼ਿੰਦੇ ਹਾਂ ਔਰ ਮੈਂ ਹਦਾਇਤ ਕਰਦਾ ਹਾਂ ਔਰ ਮੈਂ ਰਿਕੁਐਸਟ ਕਰਦਾ ਸੈਂਟਰਲ ਗਵਰਨਮੈਂਟ ਨੂੰ ਕਿ ਉਹ ਹਰ ਇੱਕ ਸਟੇਟ ਨੂੰ ਇਹ ਹਦਾਇਤਾਂ ਕਰਨ ਕਿ ਜਿਹੜੇ ਸਿੱਖ ਬੱਚੇ ਨੇ, ਜਿਨ੍ਹਾਂ ਅੰਮ੍ਰਿਤ ਛਕਿਆ ਹੋਇਆ, ਜਿਨ੍ਹਾਂ ਕਕਾਰ ਪਾਏ ਨੇ, ਉਹਨਾਂ ਨੂੰ ਐਗਜ਼ਾਮ ਦਿੱਤੇ ਜਾਣ, ਉਹਨਾਂ ਨੂੰ ਐਗਜ਼ਾਮ ਦੇਣ ਦਿੱਤੇ ਜਾਣ ਔਰ ਇਸ ਬੱਚੀ ਨੂੰ ਵੀ ਜਿਹੜਾ ਐਗਜ਼ਾਮ ਹੈ, ਇਹ ਦੁਬਾਰਾ ਦੇਣ ਦੀ ਇਜਾਜ਼ਤ ਮਿਲਣੀ ਚਾਹੀਦੀ ਹੈ। ਬੜੀ ਮੰਦਭਾਗੀ ਘਟਨਾ ਹੋਈ ਹੈ ਰਾਜਸਥਾਨ ਦੇ ਵਿੱਚ, ਜਿੱਥੇ ਤਰਨਤਾਰਨ ਦੀ ਇੱਕ ਬੱਚੀ ਜੋ ਕਿ ਜੁਡੀਸ਼ੀਅਲ ਐਗਜ਼ਾਮ ਦੇਣ ਗਈ ਸੀਗੀ, ਉਹਨੂੰ ਆਪਣੇ ਕਕਾਰਾਂ ਕਰਕੇ ਐਗਜ਼ਾਮ ਨਹੀਂ ਦੇਣ ਦਿੱਤਾ ਗਿਆ। ਮੈਂ ਬੱਚੀ ਦੀ Video ਦੇਖੀ ਹੈ, ਉਹ ਕਿੰਨੀ ਤਿਆਰੀ ਕਰਕੇ ਗਈ ਹੋਏਗੀ ਉੱਥੇ, ਔਰ ਜਦੋਂ ਉਸਨੇ ਹਾਦਸਾ ਵਰਤਿਆ ਤਾਂ ਉਹਦੇ ਆਵਾਜ਼ 'ਚ ਇੰਨਾ ਦਰਦ ਸੀਗਾ। ਉਹ ਕਹਿ ਰਹੀ ਸੀ ਕਿ ਮੇਰੇ ਕੜਾ ਵੀ ਮੈਂ ਛੋਟਾ ਪਾ ਕੇ ਆਈ ਹਾਂ ਔਰ ਜਿਹੜੀ ਕਿਰਪਾਨ ਹੈ, ਮੈਂ ਪੁੱਛ ਰਹੀ ਹਾਂ ਤੁਹਾਨੂੰ ਕਿਸ ਸਾਈਜ਼ ਦੀ ਕਿਰਪਾਨ ਤੁਸੀਂ ਅਲਾਉ ਕਰਦੇ ਹੋ, ਤੇ ਉਹ ਮੈਨੂੰ ਦੱਸ ਨਹੀਂ ਰਹੇ ਕੋਈ। ਸੋ ਇਹ ਦੇਖੋ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਕਿ ਇੱਕ ਸਿੱਖ ਬੱਚਾ ਆਪਣੇ ਕਕਾਰ ਪਾ ਕੇ ਕਿਤੇ ਵੀ ਹਿੰਦੁਸਤਾਨ ਜਾ ਸਕਦਾ ਹੈ। ਸੋ ਇਹ ਜਿਹੜੀ ਘਟਨਾ ਹੈ, ਬਹੁਤ ਦੁਖਦਾਈ ਹੈ। ਅਸੀਂ ਇੱਕ ਆਜ਼ਾਦ ਮੁਲਕ ਦੇ ਆਜ਼ਾਦ ਬਾਸ਼ਿੰਦੇ ਹਾਂ ਔਰ ਮੈਂ ਹਦਾਇਤ ਕਰਦਾ ਹਾਂ ਔਰ ਮੈਂ ਰਿਕੁਐਸਟ ਕਰਦਾ ਸੈਂਟਰਲ ਗਵਰਨਮੈਂਟ ਨੂੰ ਕਿ ਉਹ ਹਰ ਇੱਕ ਸਟੇਟ ਨੂੰ ਇਹ ਹਦਾਇਤਾਂ ਕਰਨ ਕਿ ਜਿਹੜੇ ਸਿੱਖ ਬੱਚੇ ਨੇ, ਜਿਨ੍ਹਾਂ ਅੰਮ੍ਰਿਤ ਛਕਿਆ ਹੋਇਆ, ਜਿਨ੍ਹਾਂ ਕਕਾਰ ਪਾਏ ਨੇ, ਉਹਨਾਂ ਨੂੰ ਐਗਜ਼ਾਮ ਦਿੱਤੇ ਜਾਣ, ਉਹਨਾਂ ਨੂੰ ਐਗਜ਼ਾਮ ਦੇਣ ਦਿੱਤੇ ਜਾਣ ਔਰ ਇਸ ਬੱਚੀ ਨੂੰ ਵੀ ਜਿਹੜਾ ਐਗਜ਼ਾਮ ਹੈ, ਇਹ ਦੁਬਾਰਾ ਦੇਣ ਦੀ ਇਜਾਜ਼ਤ ਮਿਲਣੀ ਚਾਹੀਦੀ ਹੈ। ਬੜੀ ਮੰਦਭਾਗੀ ਘਟਨਾ ਹੋਈ ਹੈ ਰਾਜਸਥਾਨ ਦੇ ਵਿੱਚ, ਜਿੱਥੇ ਤਰਨਤਾਰਨ ਦੀ ਇੱਕ ਬੱਚੀ ਜੋ ਕਿ ਜੁਡੀਸ਼ੀਅਲ ਐਗਜ਼ਾਮ ਦੇਣ ਗਈ ਸੀਗੀ, ਉਹਨੂੰ ਆਪਣੇ ਕਕਾਰਾਂ ਕਰਕੇ ਐਗਜ਼ਾਮ ਨਹੀਂ ਦੇਣ ਦਿੱਤਾ ਗਿਆ। ਮੈਂ ਬੱਚੀ ਦੀ Video ਦੇਖੀ ਹੈ, ਉਹ ਕਿੰਨੀ ਤਿਆਰੀ ਕਰਕੇ ਗਈ ਹੋਏਗੀ ਉੱਥੇ, ਔਰ ਜਦੋਂ ਉਸਨੇ ਹਾਦਸਾ ਵਰਤਿਆ ਤਾਂ ਉਹਦੇ ਆਵਾਜ਼ 'ਚ ਇੰਨਾ ਦਰਦ ਸੀਗਾ। ਉਹ ਕਹਿ ਰਹੀ ਸੀ ਕਿ ਮੇਰੇ ਕੜਾ ਵੀ ਮੈਂ ਛੋਟਾ ਪਾ ਕੇ ਆਈ ਹਾਂ ਔਰ ਜਿਹੜੀ ਕਿਰਪਾਨ ਹੈ, ਮੈਂ ਪੁੱਛ ਰਹੀ ਹਾਂ ਤੁਹਾਨੂੰ ਕਿਸ ਸਾਈਜ਼ ਦੀ ਕਿਰਪਾਨ ਤੁਸੀਂ ਅਲਾਉ ਕਰਦੇ ਹੋ, ਤੇ ਉਹ ਮੈਨੂੰ ਦੱਸ ਨਹੀਂ ਰਹੇ ਕੋਈ। ਸੋ ਇਹ ਦੇਖੋ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਕਿ ਇੱਕ ਸਿੱਖ ਬੱਚਾ ਆਪਣੇ ਕਕਾਰ ਪਾ ਕੇ ਕਿਤੇ ਵੀ ਹਿੰਦੁਸਤਾਨ ਜਾ ਸਕਦਾ ਹੈ। ਸੋ ਇਹ ਜਿਹੜੀ ਘਟਨਾ ਹੈ, ਬਹੁਤ ਦੁਖਦਾਈ ਹੈ। ਅਸੀਂ ਇੱਕ ਆਜ਼ਾਦ ਮੁਲਕ ਦੇ ਆਜ਼ਾਦ ਬਾਸ਼ਿੰਦੇ ਹਾਂ ਔਰ ਮੈਂ ਹਦਾਇਤ ਕਰਦਾ ਹਾਂ ਔਰ ਮੈਂ ਰਿਕੁਐਸਟ ਕਰਦਾ ਸੈਂਟਰਲ ਗਵਰਨਮੈਂਟ ਨੂੰ ਕਿ ਉਹ ਹਰ ਇੱਕ ਸਟੇਟ ਨੂੰ ਇਹ ਹਦਾਇਤਾਂ ਕਰਨ ਕਿ ਜਿਹੜੇ ਸਿੱਖ ਬੱਚੇ ਨੇ, ਜਿਨ੍ਹਾਂ ਅੰਮ੍ਰਿਤ ਛਕਿਆ ਹੋਇਆ, ਜਿਨ੍ਹਾਂ ਕਕਾਰ ਪਾਏ ਨੇ, ਉਹਨਾਂ ਨੂੰ ਐਗਜ਼ਾਮ ਦਿੱਤੇ ਜਾਣ, ਉਹਨਾਂ ਨੂੰ ਐਗਜ਼ਾਮ ਦੇਣ ਦਿੱਤੇ ਜਾਣ ਔਰ ਇਸ ਬੱਚੀ ਨੂੰ ਵੀ ਜਿਹੜਾ ਐਗਜ਼ਾਮ ਹੈ, ਇਹ ਦੁਬਾਰਾ ਦੇਣ ਦੀ ਇਜਾਜ਼ਤ ਮਿਲਣੀ ਚਾਹੀਦੀ ਹੈ।